ਹਾਏ ਹਾਏ, ਸੰਦੀਪ ਦਾ ਫੋਨ ਹੀ ਨਹੀਂ ਆਇਆ, ਉਹਨੇ ਪੁੱਛਿਆ ਹੀ ਨਹੀਂ ਵਿਆਹ ਆਈ ਤੇ ਕਿਉਂ ਨਹੀਂ ਆਈ। ਪਤਾ ਨਹੀਂ ਕੀ ਗੱਲ ਹੋ ਗਈ ਆ, ਉਹਨੇ ਤਾਂ ਫੋਨ ਲਾ ਕੇ ਜ਼ਰੂਰ ਪੁੱਛਣਾ ਸੀ ਮੈਨੂੰ। ਹਾਏ ਹਾਏ, ਸੰਦੀਪ ਦਾ ਫੋਨ ਆ ਵੀ ਗਿਆ, ਹਲੇ ਮੈਂ ਕਹਿ ਨਹੀਂ ਡਈ। ਹੈਲੋ,
ਹੈਲੋ ਪ੍ਰਦੀਪ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਕੁੜੇ ਮੈਂ ਤੈਨੂੰ ਵਿਆਹ ਸੱਦਿਆ ਤੇ ਆਈ ਕਿਉਂ ਨਾ?
ਵਧੀਆ ਠੀਕ।
ਮੈਂ ਤਾਂ ਉਡੀਕਦੀ ਰਹੀ।
ਹਾਏ ਹਾਏ, ਨੀ ਵਿਆਹ ਕੀ ਆਉਣਾ ਸੀ, ਮੈਂ ਤਾਂ ਤਾਂ ਨਹੀਂ ਵਿਆਹ ਆਈ, ਤੇਰੇ ਸੱਸ ਸਹੁਰਾ ਨਾਲ ਹੀ ਸੀ ਤੇ ਮੈਂ ਤਾਂ ਕਰਕੇ ਨਹੀਂ ਆਈ। ਉੱਥੇ ਉਹ ਅੱਗੇ ਸਰਨਜੀਤ ਨੂੰ ਲਾਮਾ ਦਿੱਤਾ, ਹੋਰ ਉੱਥੇ ਮੈਨੂੰ ਲਾਮਾ ਦਿੰਦੇ, ਮੇਰੇ ਮੂੰਹ ਤੇ ਬੇਇੱਜ਼ਤੀ ਕਰਦੇ ਤੇ ਮੇਰੀ ਕੀ ਇੱਜ਼ਤ ਰਹਿਣੀ ਉੱਥੇ।
ਭੈਣਾ ਤੈਨੂੰ ਕਿੱਥੋਂ ਲਾਮਾ ਉਹਨਾਂ ਨੇ ਹੁਣ ਦੇਣਾ ਸੀ, ਹੁਣ ਤੇ KULWINDER ਵੀ ਮੇਰੇ ਨਾਲ ਹੀਗਾ।
ਨਹੀਂ ਫੇਰ ਵੀ ਮੈਂ ਆਈ ਨਹੀਂ, ਤਾਈਓ ਨਹੀਂ ਆਈ ਮੈਂ, ਪਤਾ ਨਹੀਂ ਹੁੰਦਾ ਬੰਦੇ ਦਾ। ਨਾਲੇ ਸਰਨਜੀਤ ਆਇਆ ਸੀ ਗੱਡੀ ਲੈ ਕੇ ਤੇ ਮੈਂ ਤਾਂ ਵੀ ਨਹੀਂ ਆਈ।
ਅੱਛਾ
ਸ- ਸਰਨਜੀਤ ਜਾਊਗਾ ਫੇਰ ਵੇਖੂੰਗੀ।
ਅੱਛਾ ਅੱਛਾ।
ਹਾਂ,
ਮੈਂ ਤੇ ਵਿਆਹ ਉਡੀਕਦੀ ਰਹੀ, ਤਿਆਰ ਹੁੰਦਿਆਂ ਮੇਰੇ ਮਨ ਚ ਆਉਂਦੀ ਰਹੀ ਵੀ ਪਤਾ ਨੀ ਆਈ ਕਿਉਂ ਨੀ ਆ।
ਮੈਂ ਤੇ ਅੱਗੇ ਕਹਿੰਨੀ, ਮੈਂ ਦੀਦੀ ਡੀਕਦੀ ਹੋਣੀ ਆ ਵਿਆਹ ਤੇ, ਮੈਂ ਤੇ ਤਾਂ ਨਹੀਂ ਆਈ, ਤੇਰੇ ਸੱਸ ਸਹੁਰੇ ਤੋਂ ਨਹੀਂ ਡਰਦੀ ਆਈ।
ਹਾਂ। ਅੱਛਾ ਅੱਛਾ, ਚੱਲ ਕੋਈ ਨਾ।
ਹਮ। ਹਾਂ ਕੋਈ ਨਾ, ਸਾਡੇ ਪਿੰਡ ਮੇਲਾ ਵਾ, ਮੇਲੇ ਤੇ ਸੱਦੂਗੀ ਤੈਨੂੰ ਫੋਨ ਕਰਕੇ।
ਮੈਂ ਕਿਹਾ ਕਦੋਂ ਆ ਮੇਲਾ?
ਹਾਂ, ਕੱਲ ਨੂੰ ਆ ਮੇਲਾ।
ਅੱਛਾ।
ਆਹੋ ਸੱਦੂਗੀ ਮੈਂ, ਫੋਨ ਕਰੂੰਗੀ, ਆ ਜੀ ਮੇਲੇ ਤੇ।
ਚੱਲ ਕੋਈ ਨੀ, ਮੈਂ ਫੋਨ ਕਰੀ ਤੇ ਭਾਜੀ ਤੇਰੇ ਨੇ ਵੀ ਚੱਲ ਜਾਣਾ ਵਾ ਅੱਜ, ਤੇ ਫਿਰ ਫਿਰ ਮੈਂ ਆਉਂਗੀ ਮੇਲੇ।
ਹਾਂ ਮੇਲਾ ਵੇਖਾਂਗੇ ਨਾਲੇ। ਠੀਕ ਆ। ਹਾਂ ਆ ਜੀ, ਕੋਈ ਨੀ।
ਹਾਂ ਜ਼ਰੂਰ ਆਊ, ਕੋਈ ਗੱਲ ਨੀ।
ਹਾਂ ਆਇਓ ਜ਼ਰੂਰ।
ਹਾਂ ਠੀਕ ਆ, ਚੱਲ ਹੈਂ।
ਹਾਂ ਚੰਗਾ ਚੰਗਾ, ਓਕੇ।
ਓਕੇ।
ਆ ਹੀ ਗਿਆ ਸੰਦੀਪ ਦਾ ਫੋਨ। ਚੱਲ ਮੇਲੇ ਦਾ ਕਹਿਤਾ ਵਾ, ਮੇਲੇ ਤੇ ਟੱਕਰ ਰਹੀ ਆ, ਪੁੱਛੂੰਗੀ ਨਾਲੇ ਸੱਸ ਸਹੁਰਾ ਜਠਾਣੀ ਕਿੱਦਾਂ ਰਹਿੰਦੇ ਆ, ਨਾਲੇ ਵਿਆਹ ਦਾ ਪੁੱਛੂੰਗੀ, ਵਿਆਹ ਚੰਗਾ ਚੰਗਾ ਵੇਖ ਲਿਆ ਵਾ ਜਾਂ ਰਾਹ ਹਲੇ ਵੀ ਕਲਾ ਪਾਈ ਉਹਨਾਂ ਨੇ।
ਚਲੋ ਮੰਮੀ ਠੀਕ ਆ ਫਿਰ, ਸਤਿ ਸ੍ਰੀ ਅਕਾਲ।
ਤਿਆਰ ਹੋ ਗਿਆ ਪੁੱਤ?
ਆ ਚੱਲੀਏ, ਕੀ ਕਰਨਾ ਹੁਣ, ਵਿਆਹ ਵੇਖਿਆ ਗਿਆ ਵਾ, ਕੀ ਕਰਨਾ ਵਾ।
ਤੇ ਤੂੰ ਤਾਂ ਹੁਣੇ ਆਣ ਵਿਆਹੋਂ ਆਇਆ ਹੀ ਆ ਤੇ ਤੇਰੀ ਸਾਹ ਲੈ ਲਈ ਓ।
ਉਹ ਚੱਲ ਬੰਦਾ ਕੰਮ ਤੇ ਹੀ ਚੰਗਾ ਲੱਗਦਾ ਵਾ ਬੰਦਾ, ਕੀ ਕਰਨਾ ਵਾ ਇੱਥੇ।
ਉਹ ਹੈ ਤੇ ਤੇਰੀ ਵੀ ਗੱਲ ਠੀਕ ਆ, ਪਰ ਮੇਰੀ ਵੀ ਇੱਕ ਗੱਲ ਸੁਣ ਲਾ।
ਹਾਂ ਹਾਂ ਦੱਸ।
ਮੈਂ ਤੈਨੂੰ ਅੱਗੇ ਕਈ ਵਾਰ ਦੱਸਿਆ ਵਾ ਕਿ ਸੰਦੀਪ ਹੁਣ ਜਿੰਨੇ ਦਿਨ ਤੂੰ ਰਿਹਾ ਵਾ ਨਾ, ਉਹਨੇ ਦਿਨ ਤੇ ਰਹੀ ਆ ਘਰ, ਤੇ ਜਦੋਂ ਤੂੰ ਚਲ ਗਿਆ ਮੁੜ ਕੇ ਇਹਨੇ ਵੇਖ ਲਈ ਗੁਆਂਢੀਆਂ ਦੀ ਨਹੁੰ ਨਾ ਪਰਸ ਪਾ ਕੇ ਤੇ ਤੁਰ ਪਿਆ ਕਰਨਾ ਈ।
ਹੂੰ ਹੂੰ ਹਾਂਜੀ। ਅੱਛਾ। ਉਹ ਚੱਲ ਕਿਤੇ ਨਹੀਂ ਜਾਂਦੀ, ਮੈਂ ਆਉਣਾ ਵਾ ਫਿਰ ਬਹਿ ਕੇ ਗੱਲ ਕਰ ਲਾਂਗੇ, ਨਹੀਂ ਜਾਂਦੀ ਕਿਤੇ, ਕੋਈ ਗੱਲ ਨਹੀਂ।
ਤੇ ਤੂੰ ਸਾਡੀ ਗੱਲ ਦਾ ਖਿਆਲ ਨਹੀਂ ਕਰਦਾ ਹੁਣ।
ਉਹ ਖਿਆਲ ਤੁਹਾਡੀ ਗੱਲ ਦਾ ਨਹੀਂ ਕਰਨਾ ਤੇ ਕਿਹਦੀ ਦਾ ਕਰਨਾ ਵਾ। ਮੈਂ ਕਰੂੰਗਾ ਫੋਨ, ਕੋਈ ਨਹੀਂ, ਡੈਡੀ ਨਾਲ ਗੱਲ ਕਰੂੰਗਾ, ਤੂੰ ਬਹਿ ਕੇ ਕਰਾਂਗੇ ਗੱਲ, ਕੋਈ ਨਹੀਂ, ਠੀਕ ਆ।
ਚੱਲ ਵੇਖ ਲੈ, ਸੋਚ ਲੈ ਆਪਣਾ ਆਪ ਕੋਈ।
ਮੰਮੀ ਮੇਰੀ ਗੱਲ ਸੁਣ ਮਾਤਾ, ਅੱਜ ਕੱਲ ਨੋਵਾਂ ਜਿਹੜੀਆਂ ਤੇਰੀਆਂ ਵਾ ਨਾ, ਫੇਰ ਵੀ ਰਲ ਕੇ ਰਹਿਣ ਡਈਆਂ ਵਾ, ਨੋਵਾਂ ਨਹੀਂ ਰਲ ਕੇ ਰਹਿੰਦੀਆਂ।
ਹੂੰ
ਸੱਸ ਅਲੱਗ ਪਕਾਉਣ ਡਈ ਆ, ਨੋਹ ਅਲੱਗ ਪਕਾਉਣ ਡਈ ਆ, ਤੇਰੇ ਨਾਲ ਫੇਰ ਇਕੱਠੀਆਂ ਰਹਿਣ ਡੀਆਂ, ਇੰਨਾ ਹੀ ਬੜਾ ਵਾ। ਫੇਰ ਵੀ ਮੈਂ ਉਹਨੂੰ ਸਮਝਾਉਂਗਾ, ਕੋਈ ਗੱਲ ਨਹੀਂ।
ਚੱਲ ਵੇਖ ਲੈ ਜਿੱਦਾਂ ਕਰਨੀ ਕਰ ਲੈ ਭਰਾਵਾ, ਅਸੀਂ ਕੀ ਆਖਿਆ।
ਹਾਂ ਠੀਕ, ਬਹੁਤਾ ਨਾ ਤੂੰ ਕਿਹਾ ਕਰ, ਕੋਈ ਗੱਲ ਨਹੀਂ।
ਹੂੰ ਸਿੰਮਾ ਕੀ ਕਰਨ ਡਈ ਆ?
ਮੰਮੀ ਜੀ ਅਦਰਕ ਦੀ ਕੜੀ ਬਣਾਉਣ ਲੱਗੇ ਆ, ਡੈਡੀ ਜੀ ਕਹਿਣ ਡੇ ਵਾਈ ਜੀ ਪਈ ਆ ਤੇ ਮੈਨੂੰ ਇਹ ਵਾਲੀ ਬਣਾ ਦੇ।
ਚੱਲ ਕੋਈ ਨੀ ਬਣਾਉਂਦੇ ਫਿਰ।
ਸੰਦੀਪ ਕੱਪੜੇ ਧੋਣ ਡਈ ਆ।
ਆਹੋ ਧੋਣ ਤੇ ਡਈ ਆ।
ਡੈਡੀ ਦੇ ਤੇ ਆਪਣੇ ਵੀ ਕੱਪੜੇ ਫੜਾਓ, ਨਾਲ ਲੱਗਦੇ ਧੋ ਦੂਗੀ ਉਹ ਵੀ।
ਪੁੱਛਦੀ ਆ ਉੱਥੇ ਖੜ ਕੇ ਮੈਂ ਕੀ ਕਰਾਂ ਜੇ ਉਹਨੇ ਨਾ ਧੋਤੇ ਤੇ।
ਹਾਏ ਹਾਏ, ਪੁੱਛਣਾ ਕਿਉਂ, ਤੁਹਾਡਾ ਫਰਜ਼ ਵਾ ਮੰਮੀ ਜੀ ਕਹਿਣ ਦਾ। ਤੁਸੀਂ ਕੱਪੜੇ ਫੜਾਓ ਤੇ ਉਹਨੂੰ ਕਹੋ ਕਿ ਧੋ ਦੇ। ਪਸੀਨੇ ਵਾਲੇ ਕੱਪੜੇ ਆ ਤੇ ਮੁੜ ਕੇ ਏਦਾਂ ਰੱਖਦੇ ਕਿਹੜੇ ਚੰਗੇ ਲੱਗਦੇ ਆ। ਮੈਂ ਹੁਣ ਇੱਧਰੋਂ ਆਈ ਚੌਂਕੇ ਵੱਲ, ਧੋਣ ਤੇ ਉਹ ਡਈ ਆ, ਕੋਈ ਗੱਲ ਨਹੀਂ ਤੁਸੀਂ ਫੜਾ ਦਿਓ, ਧੋਊਗੀ ਅਗਲੀ।
ਧੋਣ ਤੇ ਡਈ ਆ ਸਿੰਮਾ, ਉਹਦਾ ਕੀ ਪਤਾ ਵਾ, ਉਹਨੇ ਮੈਨੂੰ ਕਹਿ ਦੇਣਾ ਮੈਂ ਸਵੇਰੇ ਧੋ ਦੂੰਗੀ, ਚਾਹੇ ਵੱਡੀ ਕੋ ਧਵਾ ਲਾ।
ਚੱਲ ਤੁਸੀਂ ਜਾ ਕੇ ਕਹੋ ਤੇ ਸਹੀ।
ਚੱਲ ਪੁੱਛਦੀ ਆ ਮੈਂ ਉਹਨੂੰ।
ਹਾਂਜੀ, ਮੈਂ ਇੱਧਰ ਦਾ ਨਿਬੇੜ ਲੈਨੀ ਆ ਕੰਮ ਤੇ ਹੁਣ ਮੈਂ ਦੋ ਦੋ ਥਾਂ ਤੇ ਹੋ ਹੀ ਨਹੀਂ ਜਾਣਾ।
ਨਹੀਂ ਉਹ ਤੇ ਦੋ ਹੱਥ ਵਾ, ਇੱਕੋ ਥਾਂ ਹੀ ਹੋਣਾ ਧੀਏ ਹੁਣ।
ਜਾਓ ਤੁਸੀਂ ਫੜਾ ਦਿਓ ਕੱਪੜੇ, ਆਪੇ ਧੋ ਦੇਣੇ ਨੇ ਕੱਪੜਿਆਂ ਦੀ ਕਿਹੜੀ ਗੱਲ ਆ।
ਚੱਲ ਸੰਦੀਪ ਆ ਮੇਰੇ ਕੱਪੜੇ ਤੇ ਤੇ ਡੈਡੀ ਦੇ ਧੋਣ ਵਾਲੇ ਇਹ ਵੀ ਧੋ ਦੇ। ਹਾਂ
ਮੰਮੀ ਅੱਜ ਤੇ ਮਹਾ ਮੇਰੇ ਕੋਲ ਕੁਲਵਿੰਦਰ ਦੇ ਤੇ ਬੱਚਿਆਂ ਦੇ ਕੱਪੜੇ ਧੁੱਪੇ ਆ ਤੇ ਰੱਖ ਦੋ, ਕੱਲ ਨੂੰ ਧੋ ਦੂੰਗੀ।
ਤੇਰੇ ਮੂੰਹੋਂ ਨੰਨਾ ਹੀ ਨਿਕਲਦਾ, ਕਦੇ ਹਾਹਾ ਵੀ ਨਿਕਲਿਆ ਵਾ। ਹਾਂਜੀ ਮੰਮੀ ਜੀ ਮੈਂ ਧੋ ਦਿੰਨੀ ਆ।
ਤੇ ਮੰਮੀ ਜਿਆਦੀ ਜਲਦੀ ਆ ਧੋਣ ਦੀ ਕੱਪੜੇ ਤੇ ਦੀਦੀ ਨੂੰ ਕਹਿ ਦੋ ਧੋ ਦੇ। ਹੁਣ ਮੇਰੇ ਕੋਲ ਇੱਧਰ ਜ਼ੋਰ ਹੋ ਗਿਆ ਕੱਪੜੇ ਧੋਂਦਿਆਂ, ਮੇਰੇ ਕੋਲ ਨਹੀਂ ਅੱਜ ਧੁੱਪਣੇ।
ਤੂੰ ਏਦਾਂ ਕਰ, ਰਸੋਈ ਦਾ ਕੰਮ ਤੂੰ ਕਰ ਲਾ ਤੇ ਦੀਦੀ ਕੱਪੜੇ ਧੋ ਦਿੰਦੀ ਆ।
ਮੰਮੀ ਇਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਈ ਓ? ਤੁਹਾਡੇ ਕਿਹੜੇ ਕੱਪੜੇ ਪਾਉਣ ਨੂੰ ਹੋਰ ਹੈ ਨਹੀਂ ਆ? ਇੰਨੇ ਤੁਹਾਡੇ ਸੂਟ ਪਏ, ਉਹਨਾਂ ਚੋਂ ਕੋਈ ਪਾ ਲਓ। ਤੁਸੀਂ ਹੁਣੇ ਹੀ ਇਹ ਸੂਟ ਧਵਾ ਕੇ ਪਾਉਣਾ।
ਨੇ ਅੰਦਰ ਮੁਸ਼ਕ ਜਿਹਾ ਆਉਣ ਡਿਆ ਸੀ ਮੁੜਕੇ ਦਾ।
ਲਿਆਓ ਫੜਾਓ, ਧੋ ਦਿੰਨੀ ਆ।
ਪਤਾ ਨੀ ਇੰਨਾ ਗੁੱਸਾ ਕਿੱਥੋਂ ਆ ਗਿਆ ਇਹਦੇ ਵਿੱਚ, ਜਦੋਂ ਕੰਮ ਆਖੋ ਉਦੋਂ ਸੜੀ ਪੈਂਦੀ ਆ ਕਿਤੇ ਗਾੜੀਆਂ। ਵੇਖੋ ਜੀ ਮੈਂ ਕੁਲਵਿੰਦਰ ਨਾਲ ਗੱਲਾਂ ਕੀਤੀਆਂ, ਪਰ ਕੁਲਵਿੰਦਰ ਨੇ ਕੰਨ ਨੀ ਕੀਤਾ, ਗੌਰ ਨੀ ਕੀਤੀ ਗੱਲ ਦੀ।
ਉਹ ਫਿਰ ਕੀ ਕਰੇ ਹੁਣ, ਫਸਿਆ ਵਾ ਤੁਹਾਡੇ ਦੋਵਾਂ ਦੇ ਵਿੱਚ। ਤੁਸੀਂ ਉਹਨੂੰ ਚੱਕੀ ਦੇ ਪੁੜਾਂ 'ਚ ਲਿਆਂਦਾ, ਉਹ ਕੀ ਕਰੇ?
ਪਤਾ ਕੀ ਪਤਾ ਕੀ ਗੱਲ ਵਾ, ਜਿੰਨਾ ਮਰਜ਼ੀ ਮਾਂ ਪਿਓ ਪੁੱਤ ਬਣਾਵੇ ਨਾ ਤੇ ਪੁੱਤ ਨਹੀਂ ਬਣਦਾ, ਪੁੱਤ ਜਨਾਨੀ ਦਾ ਹੀ ਬਣਦਾ ਵਾ।
ਜਨਾਨੀ ਦਾ ਬਣਦਾ ਵਾ, ਹੁਣ ਇਹ ਰੀਤ ਆਈ ਆ, ਹੁਣ ਤੂੰ ਇਹ ਰੀਤ ਦੇ ਵਿੱਚ ਲੱਤ ਮਾਰੇਂਗੀ।
ਪਤਾ ਨੀ ਕੰਨ ਜਿਹਾ ਨੀ ਕੀਤਾ, ਮੈਂ ਇੰਨੀਆਂ ਗੱਲਾਂ ਦੱਸੀਆਂ ਉਹਨੂੰ।
ਉਹ ਕਰਦਾ ਵਾ ਸਭ ਕੁਛ। ਉਹ ਬਥੇਰਾ ਮੈਂ ਵੇਖਿਆ ਸੀ ਇੱਕ ਦਿਨ, ਉਹ ਉਹਨੂੰ ਬਥੇਰਾ ਘੂਰ ਕੇ ਗਿਆ ਵਾ, ਉਹਨੂੰ ਨਹੀਂ ਲੱਗਦੀ। ਲਖਵਿੰਦਰ, ਜ਼ਮਾਨਾ ਹੁਣ ਬੜਾ ਤੇਜ਼ ਵਾ, ਨਿਆਣਾ ਕਿਸੇ ਦੀ ਕੋਈ ਸਿੱਖਿਆ ਲੈ ਕੇ ਖੁਸ਼ ਨਹੀਂਗਾ, ਨਾ ਦੇਣ ਦੀ ਲੋੜ ਹੀ ਆ, ਜਦੋਂ ਸਿਰ ਪਊਗੀ ਆਪੇ ਝੱਲ ਲੈਣਗੇ।
ਉਹ ਜਦੋਂ ਪੜ੍ਹ ਜਾਂਦੇ ਆ ਕਈ ਤੇ ਕਰ ਜਾਂਦੇ ਆ, ਤੇ ਕਈ ਬੜੇ ਸਮਝਦਾਰ ਹੁੰਦੇ ਪੜ੍ਹ ਲਿਖ ਕੇ।
ਓਏ ਉਹ ਦਿਮਾਗ ਆਪੋ ਆਪਣੇ ਹੁੰਦੇ ਆ, ਕਿਸੇ ਦਾ ਨੀ ਗਾ। ਇਹ ਮੱਤ ਨਹੀਂ ਕਿ ਤੂੰ ਦੇਈ ਜਾ ਜੋ ਜਿੰਨੀ ਮਰਜ਼ੀ ਦੇਈ ਜਾ ਮੱਤ, ਤੇ ਤੇਰੀ ਦੇ- ਦਿੱਤੇ ਮੱਤ ਨਹੀਂ ਆਉਣੀ। ਮੱਤ ਵਾਹਿਗੁਰੂ ਦੇ ਦੇ- ਹੱਥ 'ਚ ਹੁੰਦੀ ਆ ਬੰਦੇ ਦੀ।
ਜਿੰਨੇ ਦਿਨ ਕੁਲਵਿੰਦਰ ਰਿਹਾ ਉਹਨੇ ਦਿਨ ਤਾਂ ਨਹੀਂ ਗੀ ਬਾਹਰ ਗਈ।
ਉਹਦੀ ਕਿਰਪਾ ਹੋਵੇ ਤਾਂ ਮੱਤ ਆਉਂਦੀ, ਓਦਾਂ ਮੱਤ ਨਹੀਂ ਆਉਂਦੀ ਕਿਸੇ ਨੂੰ ਵੀ।
ਜਦੋਂ
ਤੇਰਾ ਫਰਜ਼ ਹੀ ਮੁੰਡੇ ਨੂੰ ਦੱਸਣ ਦਾ, ਨਹੀਂ ਕੀਤਾ ਕੰਤ ਨਾ ਕਰੇ। ਜਦੋਂ ਨ- ਆਪੇ ਆਪਣੇ ਆਪ ਜਦੋਂ ਅਹ, ਸਿਰ ਤੇ ਪੈ ਗਈ, ਆਪੇ ਸੁਧਰ ਜਾਣਗੇ।
ਉਹ ਤਾਂ ਤੇਰੀ ਵੀ ਗੱਲ ਠੀਕ ਆ, ਪਰ ਮੈਂ ਜਿੰਨੇ ਦਿਨ ਕੁਲਵਿੰਦਰ ਰਿਹਾ ਉਹਨੇ ਦਿਨ ਉਹ ਬਾਹਰ ਨਹੀਂ ਗਈ ਤੇ ਨਾ ਪ੍ਰਦੀਪ ਹੀ ਘਰ ਆਈ ਆ। ਅੱਗੇ ਪ੍ਰਦੀਪ ਫੋਨ ਲਾ ਕੇ ਸੱਦ ਲੈਂਦੀ ਸੀ।
ਉਹ ਚੱਲ, ਤੇ ਬਹੁਤਾ ਨਹੀਂ ਸੋਚੀ ਜਾਂਦਾ, ਆਪੇ ਆਪਣੀਆਂ ਸਿਰ ਤੇ ਪਈਆਂ ਆਪੇ ਝੱਲਣਗੇ।
ਮਾਨਤ।
ਹਾਂਜੀ ਮੰਮਾ ਜੀ।
ਪੁੱਤ ਇੱਥੇ ਖੇਡੇ ਲੱਗੇ ਤੁਸੀਂ ਤੇ ਕੋਈ ਖਾਦਾ ਪੀਤਾ ਵੀ ਨਹੀਂ ਆ।
ਮੰਮਾ, ਹਲੇ ਨਾ ਭੁੱਖ ਨਹੀਂ ਲੱਗੀ ਮੈਨੂੰ।
ਰੋਟੀ ਬਣਾਈ ਮੇਰਾ ਪੁੱਤ, ਆ ਜਾ ਖਾ ਲਾ ਆਣ ਕੇ। ਤੇ ਵੀਰਾਂ ਨੂੰ ਲੈ ਕੇ ਬੈਠੀ ਆ, ਤੇ ਜੇ ਕਿਤੇ ਤਿਲਕ ਕੇ ਵਿੱਚ ਜਾ ਪਏ ਤੇ ਫੇਰ?
ਮੰਮੀ ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਘੁੱਟ ਕੇ ਫੜ ਕੇ ਬਹੋ, ਨਾਲੇ ਹਰਗੁਣ ਮੇਰੇ ਨਾਲ ਹੀ ਆ, ਨਹੀਂ ਤਿਲਕਦੇ।
ਚੱਲ ਬਥੇਰਾ ਖੇਡ ਲਿਆ, ਤੇ ਲਾ ਘਰ।
ਮੰਮਾ ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਰਨੀ ਆ। ਕਿਹੜੀ ਗੱਲ ਕਰਨੀ ਪੁੱਤ?
ਮੰਮਾ, ਚਾਚੀ ਜੀ ਨੂੰ ਨਾ ਫੋਨ ਆਉਣ ਡਿਆ ਸੀ ਪ੍ਰਦੀਪ ਆਂਟੀ ਦਾ, ਤੇ ਉਹ ਕਹਿ ਉਹ ਕੋਈ ਵਿਆਹ ਵਿਊਹ ਦੀਆਂ ਗੱਲਾਂ ਕਰਨ ਡੇ, ਤੇ ਇੱਕ ਉਹ ਕਹਿਣ ਡੇ ਵੀ ਮੈਂ ਤੈਨੂੰ ਮੇਲੇ ਤੇ ਲੈ ਕੇ ਜਾਊਂਗੀ ਹਨਾ।
ਦੱਸੋ। ਹੂੰ ਹੂੰ ਕਿਹੜੇ ਮੇਲੇ ਤੇ ਪੁੱਤ?
ਪਤਾ ਨਹੀਂ ਕਿਹੜੇ ਮੇਲੇ ਤੇ ਕਹਿਣ ਡੇ, ਪਰ ਮੰਮਾ ਮੈਂ ਵੀ ਮੇਲੇ ਤੇ ਜਾਣਾ ਹੀ ਜਾਣਾ। ਤੁਸੀਂ ਮੈਨੂੰ ਵਿਆਹ ਤੇ ਵੀ ਨਹੀਂ ਖੜਿਆ।
ਵਿਆਹ ਤੇ ਪੁੱਤ ਮੈਂ ਤੈਨੂੰ ਲੈ ਹੀ ਜਾਣਾ ਸੀ, ਤੈਨੂੰ ਪਤਾ ਤੇਰਾ ਕਿੰਨਾ ਜ਼ਰੂਰੀ ਟੈਸਟ ਸੀ ਸਕੂਲੇ।
ਮੰਮਾ, ਪਰ ਟੈਸਟ ਤੇ ਹੈਗਾ ਹੀ, ਹੁਣ ਮੈਨੂੰ ਕੱਲ ਦੀ ਛੁੱਟੀ ਕਰਾ ਕੇ ਪਲੀਜ਼ ਵੇਖ ਲਓ, ਮੇਲਾ ਵਿਖਾ ਦਿਓ, ਕੱਲ ਮੇਰਾ ਕੋਈ ਟੈਸਟ ਨਹੀਂ।
ਮੇਰੀ ਸੁਣ ਗੱਲ, ਜਿੱਦ ਨਹੀਂ ਕਰੀਦੀ ਹੋਈ ਦੀ। ਮੈਨੂੰ ਪਹਿਲਾਂ ਕ- ਪੁੱਛ ਤੇ ਲੈਣ ਦੇ ਸੰਦੀਪ ਨੂੰ ਵੀ ਹੈ ਮੇਲਾ ਕਿੱਥੇ ਆ। ਮੈਨੂੰ ਤਾਂ ਕਿਤੇ ਲਾਗੇ ਸਾਗੇ ਮੇਲੇ ਦਾ ਉਹ ਨਹੀਂ ਪਤਾ, ਤੂੰ ਕਿਹੜੇ ਮੇਲੇ ਦੀ ਗੱਲ ਕਰਨ ਡਈ ਆ?
ਚਾਚੀ ਨੂੰ ਪੁੱਛ ਕੇ ਤੇ ਵੇਖ ਲਓ, ਮੈਨੂੰ ਫਿਰ ਜਾਣ ਦਿਓ। ਹਾਂ।
ਦਾਦੀ ਮਾਂ ਤੇਰੇ ਧਾਰ ਕੱਢਣ ਡੇ ਆ।
ਹਾਂਜੀ।
ਧਾਰ ਕੱਢ ਕੇ ਤੇ ਜਦੋਂ ਆਉਂਦੇ ਆ ਨਾ ਲਾਗੇ ਵਿਹਲੇ ਹੋ ਕੇ, ਤੇ ਨਾਲੇ ਮੈਂ ਉਹਨਾਂ ਨਾਲ ਗੱਲ ਕਰਦੀ ਆ ਤੇ ਨਾਲੇ ਪੁੱਛਦੀ ਆ ਕਿ ਕਿਹੜੇ ਮੇਲੇ ਦੀ ਤਿਆਰੀ ਹੋਣ ਡਈ ਆ।
ਹੂੰ
ਇਹਦੇ ਨਾਲ ਕਰ ਮੇਰਾ ਪੁੱਤ, ਘੱਲਣ ਵਾਲਾ ਥਾਂ ਹੋਊਗਾ ਤੇ ਤੈਨੂੰ ਘੱਲ ਦਾਂਗੇ, ਸਾਨੂੰ ਪਤਾ ਤੇ ਲੱਗੇ ਸਾਰੀ ਗੱਲਬਾਤ ਦਾ ਵੀ ਹੈ ਕੀ ਆ। ਐਵੇਂ ਨਹੀਂ ਕਿ ਗੱਲ ਸੁਣ ਕੇ ਫੋਨ ਤੇ ਕਿਸੇ ਦੀ ਤੇ ਜਿੱਦ ਕਰਕੇ ਬਹਿ ਜੀਦਾ ਹੋਈਦਾ।
ਠੀਕ ਆ ਮੰਮਾ।
ਚਲ ਆ ਮੇਰੇ ਨਾਲ, ਪੁੱਛ ਲੈਨੇ ਹੈ ਦਾਦੀ ਨਾਲ ਗੱਲ ਕਰਕੇ।
ਚਲੋ ਮੰਮਾ। ਮੰਮਾ ਕਿੱਥੇ ਜਾਈ ਜਾਂਦੇ? ਮੇਰੀ ਗੱਲ ਤੇ ਸੁਣੋ।
ਸੁਣ ਤੇ ਪੁੱਤ ਲਈ ਆ।
ਮੰਮਾ, ਮੈਂ ਚਾਚੀ ਨੂੰ ਪੁੱਛਿਆ ਸੀ, ਚਾਚੀ ਕਹਿੰਦੇ ਸੀ ਜੇ ਤੇਰੇ ਮੰਮਾ ਮੰਨ ਜੂਗੇ ਤੇ ਮੈਂ ਤੈਨੂੰ ਵੀ ਲੈ ਜਾਊਂਗੀ ਨਾਲ।
ਚਾਚੀ ਨੇ ਕੀਤੀ ਗੱਲ ਤੇਰੇ ਨਾਲ?
ਹਾਂਜੀ, ਚਾਚੀ ਕਹਿੰਦੇ ਮੈਂ ਲੈ ਜਾਊਂਗੀ ਤੈਨੂੰ ਵੀ ਨਾਲ, ਬਸ ਤੂੰ ਆਪਣੀ ਮੰਮਾ ਨੂੰ ਕਹਿ ਦੀ, ਨਾਲੇ ਮੈਂ ਪੁੱਛ ਲੂੰਗੀ।
ਚੱਲ ਆ ਜਾ, ਆ ਜਾ, ਵੇਖਦੀ ਗੱਲ ਕਰਕੇ।
ਠੀਕ ਆ।
ਕਿੱਥੇ ਚੱਲੀ ਆ? ਰੁਕ ਜਾ, ਮੱਝਾਂ ਮੱਝਾਂ ਉੱਠ ਕੇ ਜਾਣੀਆਂ ਪੁੱਤ, ਉੱਥੇ ਆ ਕੇ ਬਹਿ ਕੇ ਗੱਲ ਹੋ ਜਾਊਗੀ, ਕਾਹਲੇ ਨਹੀਂ ਪਈਦਾ ਹੋਈਦਾ।
ਦਾਦੀ ਕੋ ਚੱਲੀ।
ਮੰਮੀ ਜੀ, ਜ਼ਰੂਰੀ ਗੱਲ ਹੀ, ਪਹਿਲਾਂ ਬਾਹਰ ਆਇਓ, ਦੁੱਧ ਬਾਅਦ ਚ ਸਾਂਭ ਲਿਓ।
ਕੀ ਆ? ਦੁੱਧ ਸਾਂਭ ਲੈਣ ਦਿੰਦੀ ਮੈਨੂੰ।
ਨਹੀਂ, ਜ਼ਰੂਰੀ ਹੀ, ਆਇਓ ਪਹਿਲਾਂ। ਗੱਲ ਤਾਂ ਕੋਈ ਹੈ ਨਹੀਂ ਏਡੀ, ਮਾਨਤ ਮੇਲੇ ਦੀ ਜਿੱਦ ਕਰਨ ਡਈ ਆ ਤੇ ਮੇਲਾ ਕਿੱਥੇ ਆਪਣੇ ਲਾਗੇ ਸਾਗੇ?
ਹੂੰ ਮੈਨੂੰ ਤੇ ਆਪ ਨਹੀਂ ਪਤਾ, ਇਹਨੇ ਕਿੱਥੋਂ ਸੁਣ ਲਿਆ?
ਚਾਚੀ ਆਪਣੀ ਦੇ ਨਾਲ ਤਿਆਰ ਹੋਈ ਆ ਤੇ ਚਾਚੀ ਇਹਦੀ ਨੇ ਆਖਿਆ ਵਾ ਕਿ ਮੈਂ ਜਾਣਾ ਵਾ ਤੇ ਆਪਣੀ ਮੰਮੀ ਨੂੰ ਪੁੱਛ ਲਾ। ਤੇ ਮੈਂ ਇਹਨੂੰ ਗਾੜੀਆਂ ਆਖਿਆ ਵੀ ਤੈਨੂੰ ਕਿੱਦਾਂ ਪਤਾ ਲੱਗਾ? ਆਂਦੀ ਕਿ ਚਾਚੀ ਜੀ ਗੱਲ ਕਰਨ ਡੇ ਸੀ ਉਹਦੇ ਨਾਲ, ਫੇਰ ਪ੍ਰਦੀਪ ਨਾਲ ਹੀ, ਗਵਾਂਢਣ ਨਾਲ ਹੀ।
ਚਾਚੀ ਫੇਰ ਤਿਆਰ ਹੋ ਗਈ ਆ ਮੇਲੇ, KULWINDER SINGH ਚਲ ਗਿਆ ਘਰੋਂ ਤੇ।
ਹੁਣ ਉਹ ਤੇ ਫਿਰ ਤੁਹਾਨੂੰ ਪਤਾ ਹੀ ਆ, ਹੁਣ ਅਗਲੀ ਪਤਾ ਨਹੀਂ ਕਿਹੜੇ ਮੇਲੇ ਦੀ ਗੱਲ ਕਰਨ ਡਈ ਆ ਤੇ ਨਾਲ ਇਹਨੂੰ ਖੜਨ ਨੂੰ ਕਹਿਣ ਡਈ ਤੇ ਇਹ ਜਿੱਦ ਕਰਨ ਡਈ ਮੈਨੂੰ ਵਿਆਹ ਨਹੀਂ ਖੜਿਆ ਤੇ ਮੈਨੂੰ ਮੇਲੇ ਘੱਲੋ। ਹੁਣ ਤੁਸੀਂ ਦੱਸੋ ਮੈਂ ਕਿੱਦਾਂ ਕਰਾਂ?
ਚੱਲ ਕੋਈ ਨੀ, ਤੂੰ ਵੀ ਨਾਲ ਚੱਲ ਜੀ।
ਨਹੀਂ ਮੰਮੀ ਜੀ, ਮੈਂ ਤਾਂ ਨਹੀਂ ਮੇਲੇ ਜਾਣਾ।
ਹਾਂ।
ਮੈਨੂੰ ਹੁਣ ਜਦੋਂ ਪਤਾ ਹੀ ਨਹੀਂ ਮੇਲਾ ਹੈ ਕਿਹੜੇ ਪਿੰਡ ਵਾ ਕਿੱਦਾਂ, ਤੁਸੀਂ ਆਪ ਪੁੱਛ ਲਿਓ ਨਾ, ਸੰਦੀਪ ਨਾਲ ਕਰਿਓ ਗੱਲ, ਕਿਹੜੇ ਮੇਲੇ ਦੀ ਗੱਲ ਹੋਣ ਡਈ ਆ। ਆਪਣੇ ਪਿੰਡ ਦਾ ਹੋਵੇ ਤੇ ਮੈਂ ਚੱਲ ਵੀ ਜਾਵਾਂ।
ਪੁੱਤ ਜ਼ਮਾਨਾ ਨੀ ਗਾ ਚੰਗਾ, ਕਿੱਥੇ ਜਵਾਨ ਧੀ ਪੁੱਤ ਨੂੰ ਘਲਾਉਣਾ ਵਾ। ਤੇ ਸੰਦੀਪ ਆਖੂਗੀ ਨਾ ਤੇ ਫੇਰ ਵੇਖ ਲਈ, ਨਾਲ ਨਾ ਹੋਊ ਤੇ ਆਪ ਚੱਲ ਜੀ।
ਚਲੋ ਵੇਖ ਲਾਂਗੇ, ਹੁਣ ਕਰਨਾ ਕੀ ਆ, ਕੋਈ ਨਾ ਕੋਈ ਨਵਾਂ ਹੀ ਕੰਮ ਕੱਢ ਮਾਰਦੀ ਆ।
ਹੋਣਾ ਵਾ ਲਾਗੇ ਛਾਗੇ ਮੇਲਾ ਤੇ ਤਾਂ ਹੀ ਫਿਰ ਉਹ ਇਹਨੇ ਸੁਣਿਆ ਕਿਤੇ, ਫੋਨ ਕਰਦੀ ਹੋਣੀ ਆ, ਪ੍ਰਦੀਪ ਨੂੰ ਕੀਤਾ ਹੋਣਾ, ਹੋਰ ਇਹਨੇ ਕਿਹਨੂੰ ਕਰਨਾ।
ਹੁਣ ਸਰਦਾਰ ਜੀ ਦਾ ਫੋਨ ਆਊਗਾ, ਮੈਂ ਉਹਨਾਂ ਨਾਲ ਸਲਾਹ ਕਰੂੰਗੀ, ਉਹ ਵੀ ਮੈਨੂੰ ਘੱਲਣਗੇ ਤੇ ਫੇਰ ਹੀ ਜਾਊਂਗੀ।
ਆਹੋ, ਇਹ ਤੇ ਤੇਰੀ ਵੀ ਗੱਲ ਠੀਕ ਵਾ। ਚੱਲ ਵੇਖ ਲਿਓ ਫਿਰ, ਜਿੱਦਾਂ ਕਰਨੀ ਹੋਊ ਕਰ ਲਿਓ। ਉਹਦਾ ਜਮਾ
ਨਿਆਣੀ ਆ ਮੰਮੀ ਜੀ, ਐਵੇਂ ਹੀ ਖਹਿੜਾ ਕਰੀ ਜਾਣ ਡਈ ਆ।
ਉਹਦਾ ਜ਼ਮਾਨਾ ਤੇ ਨੀ ਗਾ ਠੀਕ ਹੈਗਾ। ਮੈਂ ਤੇ ਇਹ ਆਨੀ ਵੀ ਚੱਲ ਵੇਖ ਲਿਓ, ਜੇ ਜਾਊਗੀ ਕੁੜੀ ਨਾਲ ਤੇ ਤੂੰ ਵੀ ਚੱਲ ਜੀ।
ਪਹਿਲੀ ਗੱਲ ਤੇ ਇਹਦੇ ਸਕੂਲੋਂ ਉਹਨਾਂ ਛੁੱਟੀ ਨਹੀਂ ਕਰਨ ਦੇਣੀ ਸਕੂਲ ਵਾਲਿਆਂ ਨੇ,
ਹੂੰ
ਘੱਲਣ ਦੀ ਤੇ ਦੂਰ ਦੀ ਗੱਲ ਵਾ।
ਆਹੋ, ਇਹ ਤੇ ਹੈ, ਸਕੂਲਾਂ 'ਚ ਸਖਤਾਈ ਬੜੀ ਹੋਈ। ਪਤਾ ਨੀ ਕੀ ਗੱਲ ਵਾ ਜਿਹੜੀ ਆਵਾਜ਼ਾਂ ਮਾਰਨ ਡਈ ਆ। ਮੇਰਾ ਤਾਂ ਹਾਲੇ ਦੁੱਧ ਵੀ ਸਾਂਭਣ ਵਾਲਾ ਵਾ।
ਚੱਲ ਸਾਂਭ ਲਓ ਦੁੱਧ, ਮੈਂ ਤੇ ਇਹੋ ਹੀ ਗੱਲ ਕਰਨੀ ਸੀ ਵੀ ਉਹ ਜਿੱਦ ਕਰਨੋਂ ਨਹੀਂ ਹਟਣ ਡਈ। ਮੈਂ ਵੀ ਚੱਲ ਉਹਨੂੰ ਸਮਝਾਉਣੀ ਆ ਤੇ ਜਾਣ ਵਾਲਾ ਕੰਮ ਹੋਊ ਤੇ ਫਿਰ ਘਲਾ ਦੂੰਗੀ ਜੇ ਤੇ ਪਾਪਾ ਮੰਨਣਗੇ ਤੇ।
ਚੱਲ ਕੋਈ ਨੀ, ਨਿਆਣੀ ਆ, ਉਹਨੇ ਤੇ ਜਿੱਦ ਕਰਨੀ ਆ, ਤੂੰ ਗਾੜੀ ਆਪਣਾ ਪੜ੍ਹਿਆ ਵਿਚਾਰ ਲਈ।
ਚੱਲ ਸਾਂਭ ਲਓ ਦੁੱਧ। ਹੁਣ ਪੁੱਤ ਫੋਨ ਤੋਂ ਬਿਨਾਂ ਵੀ ਕਿਤੇ ਖਾ ਲਿਆ ਕਰ ਰੋਟੀ।
ਮੰਮਾ, ਦਾਦੀ ਕੀ ਕਹਿੰਦੇ? ਤੁਸੀਂ ਪੁੱਛਿਆ ਸੀ ਦਾਦੀ ਨੂੰ?
ਪੁੱਛਿਆ ਸੀ ਪੁੱਤ, ਉਹ ਨੀ ਗੇ ਮੰਨਦੇ।
ਹਾਏ ਮੰਮਾ, ਮੈਂ ਤੇ ਜਾਣਾ ਵਾ।
ਮੈਨੂੰ ਪਤਾ, ਤੂੰ ਉਹੋ ਹੀ ਗੱਲ ਨਾ ਬਾਰ-ਬਾਰ ਕਰ। ਉਹ ਕਹਿੰਦੇ ਕਿ ਨਹੀਂ ਆ ਸਮਾਂ ਨਹੀਂ ਪੁੱਤ ਠੀਕ ਹੈਗਾ, ਨਾਲੇ ਤੇ ਸਕੂਲ ਵਾਲੇ ਛੁੱਟੀ ਤੇ ਕਰਨੀ ਦੇਣੀ, ਕੀ ਫਾਇਦਾ ਤੇਰੇ ਜਿੱਦ ਕਰਨ ਦਾ।
ਮੰਮਾ, ਤੁਸੀਂ ਇੱਕ ਵਾਰੀ ਪਾਪਾ ਨੂੰ ਫੋਨ ਤੇ ਪੁੱਛ ਲਿਓ, ਜੇ ਪਾਪਾ ਮੰਨ ਗਏ ਫਿਰ ਦਾਦੀ ਨੇ ਵੀ ਮੰਨ ਜਾਣਾ ਵਾ। ਮੇਰਾ ਜੀ ਕਰਨ ਡਿਆ ਮੇਲੇ ਜਾਣ ਨੂੰ।
ਰਾਤ ਨੂੰ ਫੋਨ ਆਉਣਾ ਵਾ ਨਾ, ਆਪ ਹੀ ਗੱਲ ਕਰ ਲਈ, ਜੇ ਉਹ ਕਹਿਣਗੇ ਤੇ ਮੈਂ ਘਲਾ ਦੂੰਗੀ।
ਹਾਂਜੀ, ਠੀਕ ਆ ਮੰਮਾ, thank you.
ਹਾਂ, ਜਾ ਮੇਰੇ ਪੁੱਤ ਦਾਦੀ ਲਾਗੋਂ ਨਾ ਚੌਂਕੇ ਥੋੜਾ ਬਹੁਤਾ ਕੰਮ ਵੇ, ਮੈਂ ਤੇ ਰੋਟੀਆਂ ਪਕਾਉਂਦੀ ਗਰਮੀ ਦੇ ਨਾਲ ਕਿਤੇ ਬੁਰਾ ਹਾਲ ਹੋ ਗਿਆ।
ਮੰਮਾ, ਕੋਈ ਨਹੀਂ, ਮੈਂ ਕਰਾ ਦਿੰਨੀ ਕੰਮ, ਤੁਸੀਂ ਬਹਿ ਜਾਓ।
ਵੇਖ ਲਈ ਭਾਂਡੇ ਭੁੰਡੇ ਹੋਣੇ ਚੁੱਕਣ ਵਾਲੇ।
ਠੀਕ।
ਆਹ ਹਰਗੁਣ ਦੇ ਵੀ ਲੈ ਜਾ, ਉਹਨੇ ਖੀਰ ਖਾ ਲਈ ਆ।
ਹਰਗੁਣ ਦੇ ਦੇ।
ਨਾਲੇ ਇਹਦਾ ਫੋਨ ਫੜ।
ਹੋਰ ਖਾਣੀ ਆ?
ਸਵੇਰ ਦਾ ਫੋਨ ਦੇ ਦੁਆਲੇ ਹੀ ਹੋਇਆ ਵਾ।
ਮੰਮਾ ਆ ਤੇ ਆਂਦਾ ਮੈਨੂੰ ਚਾਚੀ ਕੋਈ ਲੈ ਕੇ ਦੋ ਖੀਰ, ਆਂਦਾ ਮੈਂ ਮੰਮਾ ਕੋਈ ਖਾਣੀ ਆ।
ਕੋਈ ਨਹੀਂ, ਉੱਥੇ ਹੀ ਆ, ਅਮ, ਕਹਿ ਦੇ ਜਾ ਕੇ।
ਕਹਿ ਦਿੰਨੀ।
ਹਾਂ।
ਫੋਨ ਹਰਾ ਦੇ ਹਰਗੁਣ।
ਫੋਨ ਨਾ ਉਹਨੇ ਰੱਖਿਆ ਪੁੱਤ, ਜਿੱਦਾਂ ਦੀ ਆਦਤ ਪਾਈ ਆ, ਉਹ ਫੋਨ ਛੱਡਦਾ ਵਾ? ਜਾ ਮੇਰਾ ਪੁੱਤ, ਲਿਆ ਦੇ ਇਹਨੂੰ ਖੀਰ।
ਠੀਕ।
ਅੱਗੋਂ ਨਾ ਪੁੱਤ ਫੋਨ ਫੜਾ ਦੇ, ਇੰਨਾ ਫੋਨ ਥੋੜਾ ਵੇਖੀਦਾ ਵਾ। ਨਹੀਂ ਆ ਨਹੀਂ ਕਰਨਾ, ਰੋਣਾ ਨਹੀਂ ਆ। ਫੋਨ ਮੈਨੂੰ ਫੜਾ ਇੱਧਰ। ਕਿੱਦਾਂ ਅੱਖਾਂ ਸੁੱਜੀਆਂ ਤੇਰੀਆਂ ਫੋਨ ਵੇਖ ਵੇਖ ਕੇ। ਉਹੋ ਜੀ ਤੇਰੀ ਮੰਮੀ ਆ ਪੁੱਤ, ਆਪ ਆਰੇ ਲੱਗੀ ਤੈਨੂੰ ਫੜਾਇਆ ਵਾ। ਮੁੜ ਕੇ ਕਹਿਣਾ ਸਕੂਲ ਵਾਲਿਆਂ ਦਾ ਕਸੂਰ ਵਾ, ਨੰਬਰ ਨਹੀਂ ਆਉਂਦੇ ਬੱਚਿਆਂ ਦੇ। ਖਾਣਾ ਖਵਾਣਾ ਵਾ ਤੇ ਤਾਂ ਗਾੜੀ ਫੋਨ ਰੱਖ ਦੋ, ਸਿਰ ਵਾਹੁਣਾ ਤਾਂ ਗਾੜੀ ਫੋਨ ਰੱਖ ਦੋ। ਪਤਾ ਨਹੀਂ ਕੀ ਹੋਇਆ ਇਹਦੀ ਮੱਤ ਨੂੰ। ਰੋ ਨਾ ਮੇਰਾ ਪੁੱਤ, ਏਦਾਂ ਨੀ ਕਰੀਦਾ, ਨਿਗਾਹ ਤੇਰੀ ਸਾਰੀ ਕਮਜ਼ੋਰ ਹੋ ਜਾਣੀ ਆ।